ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ ਤੁਹਾਡਾ। ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਤੁਹਾਡੇ ਵਾਸਤੇ ਕੋਠੀਆਂ ਲੈ ਕੇ ਆਏ ਹਾਂ। ਸੋ ਅੱਜ ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਕੋਠੀਆਂ ਆਪਾਂ ਦੇਖਾਂਗੇ। ਤਿੰਨ ਇੱਕੋ ਜਿਹੀਆਂ ਕੋਠੀਆਂ ਬਣੀਆਂ, ਬਿਲਕੁਲ ਫਰੈਸ਼ ਕੋਠੀਆਂ। ਸੌ ਗਜ ਦੇ ਵਿੱਚ ਇੱਕ ਕੋਠੀ ਜਿਹੜੀ ਆ ਬਣੀ ਹੋਈ ਹੈ ਔਰ ਬਹੁਤ ਹੀ ਸੋਹਣੇ ਐਲੀਵੇਸ਼ਨ ਦੇ ਨਾਲ, ਬਹੁਤ ਹੀ ਸੋਹਣੇ ਫਰੰਟ ਦੇ ਨਾਲ ਜਿਹੜੀਆਂ ਕੋਠੀਆਂ ਤੁਹਾਡੇ ਵਾਸਤੇ ਲੈ ਕੇ ਆਏ ਆ, ਤਿੰਨ ਇੱਕੋ ਜਿਹੀਆਂ ਕੋਠੀਆਂ। ਸੋ ਆਪਾਂ ਕੋਠੀਆਂ ਵੇਖਾਂਗੇ। ਉਸ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਓ। ਸੋ ਤਿੰਨ ਇੱਕੋ ਜਿਹੀਆਂ ਕੋਠੀਆਂ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਸਟਾਰਟਿੰਗ ਤੇ ਵੀ ਵਾਸ਼ਰੂਮ ਦਿੱਤਾ ਹੋਇਆ, ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ, ਪੋਰਚ ਦੇ ਵਿੱਚ ਦੀ ਪੌੜੀਆਂ ਚੜ੍ਹਦੀਆਂ। ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ। ਸੌ ਗਜ ਦੇ ਵਿੱਚ ਇੱਕ ਕੋਠੀ ਜਿਹੜੀ ਆ ਬਣੀ ਹੋਈ ਆ। ਸੋ ਤਿੰਨ ਇੱਕੋ ਜਿਹੀਆਂ ਕੋਠੀਆਂ, ਇੱਕ ਕੋਠੀ ਸੌ ਗਜ ਦੇ ਵਿੱਚ ਜਿਹੜੀ ਆ ਬਣੀ ਹੋਈ ਆ, ਡਬਲ ਸਟੋਰੀ ਕੋਠੀ ਆ। ਗਰਾਊਂਡ ਤੇ ਦੋ ਬੈੱਡਰੂਮ ਬਣੇ ਆ ਤੇ ਫਸਟ ਫਲੋਰ ਤੇ ਇੱਕ ਜਿਹੜਾ ਬੈੱਡਰੂਮ ਆ ਉਹ ਬਣਿਆ ਹੋਇਆ। ਸੋ ਆਪਾਂ ਦੇਖਦੇ ਹਾਂ ਫਿਰ ਇਸ ਕੋਠੀ ਨੂੰ। ਸੋ ਰਸੋਈ ਦੇ ਵਿੱਚ ਜਿਹੜਾ ਕਬਰਡ ਦਾ ਕੰਮ ਆ ਉਹ ਬਾਕੀ ਹੈਗਾ। ਬੈੱਡਰੂਮਾਂ ਦੇ ਵਿੱਚ ਵੀ ਕਬਰਡਸ ਜਿਹੜੇ ਆ ਉਹ ਨਹੀਂ ਬਣੇ ਔਰ ਵਾਸ਼ਰੂਮ ਜਿਹੜੇ ਆ ਬੈੱਡਰੂਮ ਦੇ ਨਾਲ ਅਟੈਚ ਹੈਗੇ ਆ। ਪਿੱਛੇ ਵੈਂਟੀਲੇਸ਼ਨ ਵਾਸਤੇ ਜਿਹੜਾ ਜਾਲ ਵੀ ਛੱਡਿਆ ਹੋਇਆ ਔਰ ਬਹੁਤ ਹੀ ਵਧੀਆ ਜਿਹੜੇ ਆ ਵਾਸ਼ਰੂਮ ਆ ਉਹ ਤਿਆਰ ਕੀਤੇ ਗਏ ਆ, ਚਾਹੇ ਉਹ ਟੂਟੀਆਂ ਦੀ ਗੱਲ ਹੋਵੇ, ਸ਼ੀਟ ਦੀ ਗੱਲ ਹੋਵੇ ਜਾਂ ਟਾਇਲਸ ਦੀ ਗੱਲ ਹੋਵੇ। ਸੋ ਬਹੁਤ ਹੀ ਵਧੀਆ ਕੋਠੀਆਂ ਤੁਹਾਡੇ ਵਾਸਤੇ ਲੈ ਕੇ ਆਏ ਆ, ਬਿਲਕੁਲ ਫਰੈਸ਼ ਕੋਠੀਆਂ ਹੈਗੀਆਂ ਔਰ ਵੈਂਟੀਲੇਸ਼ਨ ਵਾਸਤੇ ਜਿਹੜਾ ਜਾਲ ਵੀ ਦਿੱਤਾ ਹੋਇਆ ਤੁਸੀਂ ਦੇਖ ਸਕਦੇ ਹੋ। ਸੋ ਗਰਾਊਂਡ ਤੇ ਦੋ ਬੈੱਡਰੂਮ ਜਿਹੜੇ ਆ ਬਣੇ ਹੋਏ ਆ ਔਰ ਦੋਨਾਂ ਬੈੱਡਰੂਮਾਂ ਦੇ ਨਾਲ ਇੱਕ ਜਿਹੜਾ ਵਾਸ਼ਰੂਮ ਆ ਅਟੈਚ ਕੀਤਾ ਗਿਆ। ਇੱਕ ਸਟਾਰਟਿੰਗ ਤੇ ਵਾਸ਼ਰੂਮ ਆਪਾਂ ਦੇਖਿਆ ਤੇ ਆਜੋ ਫਿਰ ਇੱਕ ਝਾਤ ਜਿਹੜੀ ਫਸਟ ਫਲੋਰ ਤੇ ਵੀ ਮਾਰਦੇ ਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਆਪਾਂ ਜਿਹੜੀ ਆ ਫ੍ਰੀ ਆਫ ਕੋਸਟ ਕਰਦੇ ਹਾਂ। ਬਸ ਤੁਸੀਂ ਵੀਡੀਓ ਬਣਾ ਕੇ ਸਾਨੂੰ ਭੇਜਣੀ ਹੈ ਮੋਬਾਈਲ ਨੂੰ ਟੇਢਾ ਕਰਕੇ ਔਰ ਘਰ ਦੀ ਪੂਰੀ ਡਿਟੇਲ ਜਿਹੜੀ ਆ ਸਾਨੂੰ ਸੈਂਡ ਕਰਿਆ ਕਰੋ। ਘਰ ਦੀ ਦਿਸ਼ਾ ਕਿਹੜੀ ਹੈ, ਕਿੰਨੇ ਗਜ ਦੇ ਵਿੱਚ ਬਣੀ ਹੋਈ ਹੈ ਜਾਂ ਕਿੰਨੇ ਮਰਲਿਆਂ ਦੇ ਵਿੱਚ ਬਣੀ ਹੋਈ ਹੈ, ਕਿੰਨੇ ਬੈੱਡਰੂਮ ਬਣੇ ਹੋਏ ਆ, ਕਿੰਨੀ ਚੌੜੀ ਗਲੀ ਹੈਗੀ ਆ, ਸੋ ਕਿੰਨਾ ਫਰੰਟ ਹੈਗਾ, ਡਿਮੈਂਸ਼ਨ ਵੀ ਸਾਰੀ ਇੱਕ ਪੇਜ ਉੱਤੇ ਲਿਖ ਕੇ ਸਾਨੂੰ ਸੈਂਡ ਕਰਿਆ ਕਰੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਬਸ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਉਹ ਵੀ ਫ੍ਰੀ ਆਫ ਕੋਸਟ ਹੀ ਹੈ। ਉੱਪਰ ਦੀ ਗੱਲ ਕਰੀਏ ਤਾਂ ਇੱਕ ਜਿਹੜੀ ਆ ਬਾਲਕੋਨੀ ਆ, ਇੱਕ ਬੈੱਡਰੂਮ ਨਾਲ ਅਟੈਚ ਵਾਸ਼ਰੂਮ। ਸੋ ਬਹੁਤ ਹੀ ਵਧੀਆ ਏਰੀਏ ਦੇ ਵਿੱਚ ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ। ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਬੱਤੀ ਲੱਖ ਰੁਪਈਆ ਇੱਕ ਕੋਠੀ ਦੀ ਜਿਹੜੀ ਆ ਡਿਮਾਂਡ ਕੀਤੀ ਗਈ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਹੀ ਜਿਹੜਾ ਆਪਣਾ ਸਹਿਯੋਗ ਆ ਉਹ ਬਣਾਈ ਰੱਖਿਓ। baba property ਚੈਨਲ ਤੁਹਾਡੇ ਵਾਸਤੇ ਕੋਠੀ ਦੀਆਂ, ਜ਼ਮੀਨਾਂ ਦੀਆਂ, ਦੁਕਾਨਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਸ਼ੁਕਰੀਆ।